ਕੀ ਵੇਖਦੇ ਨੇ? ਕੋਈ ਸਿੱਖ ਗੁਰਬਾਣੀ ਪੜ੍ਹ ਰਿਹਾ ਹੈ, ਕੋਈ ਸਿੱਖ ਸੇਵਾ ਪਿਆ ਕਰਦਾ ਹੈ, ਕੋਈ ਸਿੱਖ ਬਾਣੀ ਸੁਣਦਾ ਪਿਆ ਹੈ। ਸਿੱਖਾਂ ਦੇ ਚਿਹਰੇ ਹੱਸੂ ਹੱਸੂ ਕਰਦੇ ਨੇ, ਚਿਹਰਿਆਂ ਤੇ ਜਲਾਲ ਹੈ, ਖੁਸ਼ਹਾਲੀ ਹੈ। ਸਿੱਖਾਂ ਦਾ ਆਪਸੀ ਬਹੁਤ ਪਿਆਰ ਤੇ ਮਿਲਾਪ ਹੈ। ਇਹ ਚੀਜ਼ ਵੇਖ ਕੇ ਭਾਈ ਮੰਝ ਜੀ ਬਹੁਤ ਪ੍ਰਭਾਵਿਤ ਹੋਏ ਕਿ ਆਖਣ ਲੱਗੇ, ਕਹਿੰਦੇ ਇੱਥੇ ਆਨੰਦ ਹੋਰ ਹੈ। ਇੱਕ ਸਿੱਖ ਨੂੰ ਪੁੱਛਦੇ ਨੇ ਵੀ ਗੁਰੂ ਅਰਜਨ ਦੇਵ ਜੀ ਕਿੱਥੇ ਨੇ, ਮੈਂ ਉਹਨਾਂ ਨੂੰ ਮਿਲਣਾ ਹੈ। ਉਹ ਸਿੱਖ ਨੇ ਪਤਾ ਕੀ ਆਖਿਆ? ਕਹਿੰਦਾ ਜੀ ਕਾਬਲ ਤੋਂ ਸੰਗਤ ਆਈ ਹੈ, ਉਹ ਸਾਹਮਣੇ ਸੰਗਤਾਂ ਦੇ ਜੋੜਿਆਂ ਵਿੱਚ ਬੈਠ ਕੇ ਜਿਹੜੇ ਜੋੜੇ ਪਏ ਸਾਫ਼ ਕਰਦੇ ਨੇ, ਹੋਰ ਕੋਈ ਨਹੀਂ, ਉਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ। ਉਹ ਤੁਹਾਡਾ ਭਲਾ ਹੋਵੇ।